ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਸਨਮੁਖ। ਸਾਧ ਸੰਗਤ ਜੀ, ਜੋ ਅੱਜ ਆਪਾਂ ਵਿਚਾਰ ਕਰਨੀ ਹੈ ਉਸ ਦਾ ਵਿਸ਼ਾ ਇਹ ਹੈ ਕਿ ਘਰ ਦੇ ਵਿੱਚੋਂ ਦੁੱਖ ਤਕਲੀਫਾਂ ਕਿਵੇਂ ਨੱਠਣ, ਕਿਵੇਂ ਦੁੱਖਾਂ ਦਾ ਖਾਤਮਾ ਹੋਵੇ, ਘਰ ਵਿੱਚ ਸੁੱਖ ਆਉਣ ਤੇ ਮਾਇਆ ਦੀ ਤੋਟ ਨਾ ਆਵੇ, ਸਰਬ ਤਰ੍ਹਾਂ ਦੇ ਸੁੱਖ ਪ੍ਰਾਪਤ ਹੋਣ। ਇੱਕ ਐਸਾ ਸ਼ਬਦ ਜੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਗੌੜ ਰਾਗ ਵਿੱਚ ਲਿਖਿਆ ਹੈ, ਗੌੜ ਮਹੱਲਾ ਪੰਜਵਾਂ। ਇਹ ਸ਼ਬਦ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 567 ਤੇ ਸੁਭਾਏਮਾਨ ਹੈ। ਇਹ ਜੋ ਸ਼ਬਦ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਨਿਕਲਿਆ ਹੋਇਆ ਹੈ, ਉਹਨਾਂ ਦੇ ਮੁਬਾਰਕ ਕਰ ਕਮਲਾਂ ਨਾਲ ਉਹਨਾਂ ਨੇ ਲਿਖਣਾ ਕੀਤਾ ਹੈ। ਇਹ ਸ਼ਬਦ ਦਾ ਜਾਪ ਕੀਤਿਆਂ ਪਾਪੀ ਤੋਂ ਪਾਪੀ ਵੀ ਤਰ ਜਾਂਦੇ ਨੇ, ਦੁਖੀ ਤੋਂ ਦੁਖੀ ਜਿਹੜਾ ਹੈ ਉਸ ਦਾ ਵੀ ਦੁੱਖ ਖਤਮ ਹੋ ਜਾਂਦਾ ਹੈ, ਭਿਆਨਕ ਰੋਗਾਂ ਦਾ ਖਾਤਮਾ ਹੋ ਜਾਂਦਾ ਹੈ। ਜਿਹਦੇ ਘਰ ਵਿੱਚ ਅੰਤਾਂ ਦੀ ਗਰੀਬੀ ਹੈ ਉਸ ਦੇ ਘਰੋਂ ਗਰੀਬੀ ਦਾ ਨਾਸ਼ ਹੋ ਜਾਂਦਾ ਹੈ। ਆਓ ਪਹਿਲਾਂ ਸ਼ਬਦ ਸਰਵਣ ਕਰੋ, ਫਿਰ ਸ਼ਬਦ ਦਾ ਜਾਪ ਕਰਨ ਦੀ ਜੁਗਤੀ ਆਪਾਂ ਦੱਸਾਂਗੇ। ਉਸ ਜੁਗਤੀ ਅਨੁਸਾਰ ਤੁਸੀਂ ਇਹ ਸ਼ਬਦ ਦਾ ਜਾਪ ਕਰਨਾ ਹੈ। ਆਓ ਸ਼ਬਦ ਸਰਵਣ ਕਰੋ ਜੀ। ਗੌੜ ਮਹੱਲਾ ਪੰਜਵਾਂ, ਨਾਮ ਨਿਰੰਜਨ ਨੀਰ ਨਰਾਇਣ। ਗੌੜ ਮਹੱਲਾ ਪੰਜਵਾਂ, ਨਾਮ ਨਿਰੰਜਨ ਨੀਰ ਨਰਾਇਣ। ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਾਰਾਇਣ ਸਭ ਮਹਿ ਨਿਵਾਸ, ਨਾਰਾਇਣ ਸਭ ਮਹਿ ਨਿਵਾਸ। ਨਾਰਾਇਣ ਘਟ ਘਟ ਪਰਗਾਸ, ਨਾਰਾਇਣ ਘਟ ਘਟ ਪਰਗਾਸ। ਨਾਰਾਇਣ ਕਹਤੇ ਨਰਕ ਨ ਜਾਏ, ਨਾਰਾਇਣ ਕਹਤੇ ਨਰਕ ਨ ਜਾਏ। ਨਾਰਾਇਣ ਸੇਵ ਸਗਲ ਫਲ ਪਾਏ, ਨਾਰਾਇਣ ਸੇਵ ਸਗਲ ਫਲ ਪਾਏ। ਨਾਰਾਇਣ ਮਨ ਮਾਹਿ ਆਧਾਰ, ਨਾਰਾਇਣ ਮਨ ਮਾਹਿ ਆਧਾਰ। ਨਾਰਾਇਣ ਬੋਹਿਥ ਸੰਸਾਰ, ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਕਹਿਤ ਜਮ ਭਾਗ ਪਲਾਇਨ, ਨਾਰਾਇਣ ਕਹਿਤ ਜਮ ਭਾਗ ਪਲਾਇਨ। ਨਾਰਾਇਣ ਦੰਤ ਭਾਨੇ ਡਾਇਨ, ਨਾਰਾਇਣ ਦੰਤ ਭਾਨੇ ਡੈਣ। ਨਾਰਾਇਣ ਸਦ ਸਦ ਬਖਸ਼ਿੰਦ, ਨਾਰਾਇਣ ਸਦ ਸਦ ਬਖਸ਼ਿੰਦ। ਨਾਰਾਇਣ ਕੀਨੈ ਸੁਖ ਆਨੰਦ, ਨਾਰਾਇਣ ਕੀਨੈ ਸੁਖ ਆਨੰਦ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਪ੍ਰਗਟ ਕੀਨੋ ਪ੍ਰਤਾਪ। ਨਾਰਾਇਣ ਸੰਤ ਕੋ ਮਾਈ ਬਾਪ, ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸਾਧ ਸੰਗ ਨਰੈਣ, ਨਾਰਾਇਣ ਸਾਧ ਸੰਗ ਨਰੈਣ। ਬਾਰੰਬਾਰ ਨਾਰਾਇਣ ਗੈਣ, ਬਾਰੰਬਾਰ ਨਰੈਣ ਗੈਣ। ਬਸਤ ਅਗੋਚਰ ਗੁਰ ਮਿਲ ਲਈ, ਬਸਤ ਅਗੋਚਰ ਗੁਰ ਮਿਲ ਲਈ। ਨਾਰਾਇਣ ਓਟ ਨਾਨਕ ਦਾਸ ਗਈ, ਨਾਰਾਇਣ ਓਟ ਨਾਨਕ ਦਾਸ ਗਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਹ ਸ਼ਬਦ ਦਾ ਜਾਪ ਸਵਾ ਮਹੀਨਾ, 40 ਦਿਨ, 40 ਦਿਨ ਇਹ ਸ਼ਬਦ ਦਾ ਜਾਪ ਕਰਨਾ ਹੈ। ਸ਼ਬਦ ਦਾ ਜਾਪ ਕਰਨ ਦੀ ਵਿਧੀ ਇਹ ਹੈ ਕਿ ਤੁਸੀਂ ਜਦੋਂ ਸ਼ਬਦ ਦਾ ਜਾਪ ਕਰਨਾ ਹੈ, ਇੱਕ ਦੋ ਆਸਣ ਤਿਆਰ ਕਰਨੇ ਹਨ। ਇੱਕ ਆਸਣ ਤੇ ਬੈਠ ਕੇ ਆਪ ਸ਼ਬਦ ਦਾ ਜਾਪ ਕਰਨਾ ਹੈ। ਦੂਜਾ ਆਸਣ ਬਹੁਤ ਸੋਹਣਾ ਤਿਆਰ ਕਰਨਾ ਹੈ। ਉਸ ਆਸਣ ਤੇ ਇਹ ਭਾਵਨਾ ਬਣਾਉਣੀ ਹੈ ਕਿ ਧੰਨ ਧੰਨ 10 ਪਾਤਸ਼ਾਹੀਆਂ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ ਤੇ ਮੇਰਾ ਇਹ ਸ਼ਬਦ ਜੋ ਮੈਂ ਗਾ ਰਿਹਾ ਹਾਂ ਜਾਂ ਜਿਸ ਸ਼ਬਦ ਦਾ ਮੈਂ ਜਾਪ ਕਰ ਰਿਹਾ ਹਾਂ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੇਰਾ ਸ਼ਬਦ ਸਰਵਣ ਕਰ ਰਹੇ ਹਨ ਤੇ ਮੇਰਾ ਸ਼ਬਦ ਸਰਵਣ ਕਰਕੇ ਮੇਰੇ ਤੇ ਖੁਸ਼ ਹੋ ਕੇ ਮੈਨੂੰ ਸਾਰੀਆਂ ਹੀ ਦੁਨੀਆ ਦੀਆਂ ਸਮੁੱਚੀਆਂ ਦਾਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਦੇਣਗੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਆਪਾਂ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਿ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇਹ ਗੁਰਬਾਣੀ ਦਾ ਜਾਪ ਕਰਕੇ ਜੇ ਕੋਈ ਸੇਵਕ ਇਸ ਨੂੰ ਮੰਨ ਲਵੇ ਨਾ ਕਿ ਇਸ ਗੁਰਬਾਣੀ ਨੇ ਮੇਰਾ ਪਾਰ ਉਤਾਰਾ ਕਰਨਾ ਹੈ, ਇਸ ਗੁਰਬਾਣੀ ਦਾ ਜਾਪ ਕੀਤਿਆਂ ਮੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ, ਤੇ ਫਿਰ ਸਤਿਗੁਰੂ ਸਾਰੇ ਹੀ ਸੁੱਖ ਬਖਸ਼ ਦਿੰਦੇ ਹਨ। ਸੋ ਸਾਧ ਸੰਗਤ ਜੀ, ਕਰੋ ਕਿਰਪਾ, ਆਪਣੇ ਦੁੱਖਾਂ ਨੂੰ ਦੂਰ ਕਰਨ ਵਾਸਤੇ, ਆਪਣੀ ਗਰੀਬੀ ਨੂੰ ਦੂਰ ਕਰਨ ਵਾਸਤੇ, ਆਪਣੀ ਇੱਜ਼ਤ ਵਧਾਉਣ ਵਾਸਤੇ, ਜੇ ਕਿਸੇ ਨੂੰ ਨੌਕਰੀ ਦੀ ਜ਼ਰੂਰਤ ਹੈ ਤੇ ਨੌਕਰੀ ਪ੍ਰਾਪਤ ਕਰਨ ਵਾਸਤੇ ਇਹ ਸ਼ਬਦ ਦਾ ਜਾਪ ਕਰੋ। ਤੇ ਜਾਪ ਕਰਨ ਸਮੇਂ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਦੋ ਆਸਣ ਲਗਾਉਣੇ ਹਨ, ਇੱਕ ਆਸਣ ਤੇ ਆਪ ਬੈਠਣਾ ਹੈ, ਦੂਜੇ ਆਸਣ ਤੇ ਇਹ ਭਾਵਨਾ ਬਣਾਉਣੀ ਹੈ, ਦੂਜਾ ਆਸਣ ਵਧੀਆ ਲਾਉਣਾ ਹੈ, ਇਹ ਭਾਵਨਾ ਬਣਾਉਣੀ ਹੈ ਕਿ ਸਤਿਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਹਨ ਤੇ ਮੇਰੀ ਪੁਕਾਰ ਸਰਵਣ ਕਰ ਰਹੇ ਹਨ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਨਿਰੰਕਾਰ ਪ੍ਰਭੂ ਤੁਹਾਨੂੰ ਸਾਰੀਆਂ ਦਾਤਾਂ ਦੇਣਗੇ। ਜਿਸ ਦਾ ਦੁੱਖ ਹੋਇਆ, ਦੁੱਖ ਦੂਰ ਹੋ ਜਾਵੇਗਾ, ਉਸ ਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਇਹ ਸ਼ਬਦ ਦਾ ਜਾਪ ਕਰਨ ਦੇ ਨਾਲ ਨਿਰਾ ਇਸ ਸੰਸਾਰ ਵਿੱਚ ਹੀ ਸੁੱਖ ਨਹੀਂ ਮਿਲਣੇ, ਅਗਲਾ ਜਿਹੜਾ ਲੋਕ ਪਰਲੋਕ ਹੈ ਨਾ, ਇਹ ਲੋਕ ਦੇ ਵਿੱਚ ਤੇ ਸੁੱਖ ਮਿਲਣੇ ਹੀ ਹਨ, ਇਸ ਲੋਕ ਵਿੱਚ ਤੇ ਮਾਣ ਸਤਿਕਾਰ ਵਧਣਾ ਹੀ ਹੈ, ਪਰ ਜਿਹੜਾ ਪਰਲੋਕ ਹੈ, ਜਦੋਂ ਤੁਸੀਂ ਇਸ ਲੋਕ ਨੂੰ ਛੱਡ ਕੇ ਪਰਲੋਕ ਵਿੱਚ ਜਾਣਾ ਹੈ, ਉੱਥੇ ਵੀ ਤੁਹਾਡਾ ਮਾਣ ਸਤਿਕਾਰ ਹੋਵੇਗਾ, ਉੱਥੇ ਵੀ ਆਦਰ ਮਾਣ ਕੀਤਾ ਜਾਵੇਗਾ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਸ਼ਬਦ ਦਾ ਦੱਸੀ ਗਈ ਵਿਧੀ ਅਨੁਸਾਰ ਜਾਪ ਕਰੋ ਜੀ। ਇੱਕ ਬੇਨਤੀ ਹੋਰ ਹੈ ਕਿ ਸਮਾਂ ਇੱਕ ਹੀ ਰੱਖਣਾ ਹੈ। ਜਿਸ ਸਮੇਂ ਤੇ ਜਾਪ ਸ਼ੁਰੂ ਕਰਨਾ ਹੈ, ਇੱਕ ਦਿਨ ਤੋਂ ਲੈ ਕੇ 40 ਦਿਨਾਂ ਤੱਕ ਹਰ ਦਿਨ ਉਸੇ ਹੀ ਸਮੇਂ ਜਾਪ ਸ਼ੁਰੂ ਕਰਨਾ ਹੈ। ਲੇਟ ਨਹੀਂ ਹੋਣਾ, ਵਿੱਚੋਂ ਕਿਸੇ ਦਿਨ ਮਿਸ ਨਹੀਂ ਕਰਨਾ। ਪਾਠ ਕਰਨ ਤੋਂ ਕਈ ਦਿਨ ਐਸਾ ਆ ਜਾਵੇ, ਕੰਮ ਆ ਜਾਵੇ ਤੇ ਪਾਠ ਨਹੀਂ ਕਰਦੇ, ਕੋਈ ਵੀ ਕੰਮ ਆਵੇ ਉਹ ਕੰਮ ਛੱਡ ਦੇਣਾ ਹੈ। ਇਸ ਸਤਿਗੁਰਾਂ ਦੇ ਸ਼ਬਦ ਦਾ ਜਾਪ ਕਰਨਾ ਹੈ ਤੇ ਕੋਲ ਇੱਕ ਗਲਾਸ ਵਿੱਚ ਜਲ ਰੱਖ ਲੈਣਾ ਹੈ ਤੇ ਜਦੋਂ ਸ਼ਬਦ ਦੀ ਸਮਾਪਤੀ ਹੋਣੀ ਹੈ, ਉਸ ਵਕਤ ਉਸ ਜਲ ਨੂੰ ਆਪ ਵੀ ਛਕੋ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਛਕਾਓ ਤੇ ਆਪਣੇ ਘਰ ਦੇ ਵਿੱਚ ਉਸ ਜਲ ਦਾ ਛੱਟਾ ਵੀ ਦੇ ਦਿਓ। ਖੁਸ਼ੀਆਂ ਤੁਹਾਡੇ ਬੂਹੇ ਤੇ ਖਲੋਤੀਆਂ ਹੋਣਗੀਆਂ, ਨੌ ਨਿਧੀਆਂ 12 ਸਿੱਧੀਆਂ ਤੁਹਾਡਾ ਇੰਤਜ਼ਾਰ ਕਰਨਗੀਆਂ ਕਿ ਸਾਡੇ ਲਈ ਕੀ ਹੁਕਮ ਹੈ। ਸੋ ਕਿਰਪਾ ਕਰੋ, ਇਹ ਸ਼ਬਦ ਦਾ ਨਿਰੰਤਰ 40 ਦਿਨ ਜਾਪ ਕਰੋ ਜੀ, ਸੁੱਖ ਪ੍ਰਾਪਤ ਕਰੋ। ਹੁਣ ਇਹ ਸ਼ਬਦ ਦਾ ਜਾਪ ਕਰਦੇ ਹਾਂ, ਕਿਉਂਕਿ ਇਹ ਜੋ ਗੁਰਬਾਣੀ ਹੈ ਨਾ, ਇਹ ਅਥਾਹ ਸਮੁੰਦਰ ਹੈ, ਇਹ ਅਗੰਮੀ ਬਾਣੀ ਹੈ। ਵੱਡੇ ਤੋਂ ਵੱਡਾ ਵਿਦਵਾਨ ਵੀ ਜੇ ਕਹੇ ਕਿ ਮੈਂ ਗਲਤੀ ਨਹੀਂ ਕੀਤੀ, ਤੇ ਮੈਂ ਸਮਝੂਗਾ ਕਿ ਉਹ ਜਾਂ ਤੇ ਅਭਿਮਾਨ ਕਰਦਾ ਹੈ ਤੇ ਜਾਂ ਉਹ ਗਲਤ ਹੈ। ਹਰ ਇੱਕ ਕੋਲੋਂ ਕੋਈ ਨਾ ਕੋਈ ਗਲਤੀ ਜ਼ਰੂਰ ਕਿਤੇ ਨਾ ਕਿਤੇ ਹੋ ਜਾਂਦੀ ਹੈ ਤੇ ਦਾਸਰੇ ਕੋਲੋਂ ਤੇ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ। ਕਿਰਪਾ ਕਰਕੇ ਭੁੱਲਾਂ ਨਾ ਚਿਤਾਰਨਾ ਤੇ ਸੱਚੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਸਾਡੇ ਗੁਰੂ ਨੇ ਤੇ ਗੁਰੂਆਂ ਦੇ ਵੀ ਗੁਰੂ ਨੇ, ਉਹਨਾਂ ਦੇ ਚਰਨਾਂ ਵਿੱਚ ਦਾਸਰੇ ਦੇ ਵੀ ਅਰਦਾਸ ਕਰਨਾ। ਹੁਣ ਇੱਕ ਬੇਨਤੀ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ SHABAD VICHAR ਜ਼ਰੂਰ ਸਬਸਕ੍ਰਾਈਬ ਕਰੋ ਜੀ। ਤੇ ਇਹ ਜੋ ਸ਼ਬਦ ਆਪਾਂ ਪਾਠ ਕੀਤਾ ਹੈ, ਇਹ ਸ਼ਬਦ ਦਾ ਪਾਠ ਗਾਂਹ ਵੀ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਨਿਰੰਕਾਰ ਪ੍ਰਭੂ ਜ਼ਰੂਰ ਲਿਖੋ ਜੀ। ਹੁਣ ਭੁੱਲਾਂ ਚੁੱਕਾਂ ਦੀ ਮਾਫੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।